ਮੈਨੂੰ ਕਈ ਵਾਰ ਲੋਕ ਸਵਾਲ ਕਰਦੇ, ਭਾਈ ਸਾਹਿਬ ਜਦੋਂ ਪਾਠ ਕਰਨ ਲੱਗੀ ਤਾਂ ਨੀਂਦ ਆ ਜਾਂਦੀ ਹੈ, ਜਦੋਂ ਸਵੇਰੇ ਬੈਠੀ ਤਾਂ ਨੀਂਦ ਬਹੁਤ ਆਉਂਦੀ ਹੈ। ਉਹ ਨਹੀਂ ਨੀਂਦ ਆਉਂਦੀ, ਪਾਠ ਕਰਨ ਲੱਗ ਜਾਓ ਤੁਹਾਨੂੰ ਨੀਂਦ ਆ ਜਾਂਦੀ ਹੈ। ਭਾਵੇਂ ਨੀਂਦ ਆਵੇ ਪਰ ਪਾਠ ਕਰਨਾ ਨਾ ਛੱਡੋ। ਜੇ ਨਿਤਨੇਮ ਕਰਦਿਆਂ ਵੀ ਨੀਂਦ ਆਉਂਦੀ ਹੈ ਤਾਂ ਵੀ ਨਿਤਨੇਮ ਛੱਡਣਾ ਨਹੀਂ, ਜਿੱਥੋਂ ਯਾਦ ਆ ਗਈ ਉੱਥੋਂ ਫਿਰ ਪੜ੍ਹਨਾ ਸ਼ੁਰੂ ਕਰ ਦਿਓ। ਜੇ ਸਵੇਰੇ ਅੰਮ੍ਰਿਤ ਵੇਲੇ ਬੈਠਿਆਂ ਨੇਮ ਕਰਦਿਆਂ, ਨਿਤਨੇਮ ਕਰਦਿਆਂ, ਸਿਮਰਨ ਕਰਦਿਆਂ ਨੀਂਦ ਆਉਂਦੀ ਹੈ ਤਾਂ ਵੀ ਕੋਈ ਗੱਲ ਨਹੀਂ, ਭਲਾ ਹੈ। ਜਦੋਂ ਮੈਂ ਇੱਥੇ ਸੇਵਾ ਲਗਾਤਾਰ ਕਈ ਸਾਲ ਨਿਭਾਉਂਦਾ ਰਿਹਾ, ਅੰਮ੍ਰਿਤ ਵੇਲੇ 1 ਤੋਂ 2 ਪਹਿਲੇ ਪਹਿਰ ਸਿਮਰਨ ਸ਼ੁਰੂ ਹੋਇਆ। ਤਾਂ ਉਹਦੇ ਵਿੱਚ ਸਾਧ ਸੰਗਤ ਕਈ ਬੰਦਿਆਂ ਨੇ ਕੰਧ ਨਾਲ ਬੈਠ ਕੇ ਸਿਮਰਨ ਵਿੱਚ ਸੁੱਤੇ ਹੋਣਾ, ਕਿਉਂਕਿ ਲਾਈਟਾਂ ਥੋੜ੍ਹੀਆਂ ਜਿਹੀਆਂ ਬੁਝਾ ਦਿੰਦੇ ਸੀ ਸਿਮਰਨ ਵਿੱਚ, ਤਾਂ ਕਈਆਂ ਨੇ ਸੁੱਤੇ ਹੋਣਾ। ਮੈਨੂੰ ਕਈਆਂ ਕਹਿਣਾ, ਭਾਈ ਸਾਹਿਬ ਜੀ ਉਹ ਪਿੱਛੇ ਤਾਂ ਸੰਗਤ ਸੁੱਤੀ ਰਹਿੰਦੀ ਹੈ। ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ ਭਾਈ, ਜਿਹੜਾ ਨਾਮ ਜਪਦਿਆਂ ਵੀ ਸੌਂ ਗਿਆ ਉਹਦਾ ਵੀ ਭਲਾ ਹੋ ਜਾਣਾ। ਕਿਉਂ? ਉਹ ਜਪ ਰਿਹਾ ਭਾਈ, ਉਹ ਗੁਰੂ ਦੇ ਸ਼ਬਦ ਨਾਮ ਦੇ ਬੇੜੇ ਵਿੱਚ ਬਹਿ ਗਿਆ। ਨਿਤਨੇਮ ਕਰਦਿਆਂ ਗੁਰੂ ਦੇ ਬੇੜੇ 'ਚ ਤੁਸੀਂ ਸਵਾਰ ਹੋ ਗਏ ਹੋ, ਭਾਵੇਂ ਨੀਂਦ ਵੀ ਆ ਗਈ ਤਾਂ ਵੀ ਭਲਾ ਹੋਏਗਾ। ਜਦੋਂ